ਦੋਸਤੋ, ਹੁਣ ਬਾਲੀਵੁੱਡ ਵਿੱਚ ਵੀ ਹੁਣ ਉਹ ਗੱਲਬਾਤ ਰਹੀ ਨਹੀਂ। ਪਤਾ ਨਹੀਂ ਡਾਇਰੈਕਟਰ ਜਾਂ ਰਾਈਟਰ ਮੁੱਕ ਗਏ ਉਹਨਾਂ ਕੋਲੇ ਵਧੀਆ। ਜਿਹੜੇ ਪੁਰਾਣੇ ਡਾਇਰੈਕਟਰ ਸੀ, ਉਹਨਾਂ 'ਤੇ ਕੋਈ ਪੈਸਾ ਲਾ ਕੇ ਰਾਜੀ ਨਹੀਂ ਮੈਨੂੰ ਲੱਗਦਾ। ਜਾਂ ਤਾਂ ਪ੍ਰੋਡਿਊਸਰ ਕਹਿੰਦੇ ਆ ਵੀ ਘੱਟ ਪੈਸਿਆਂ 'ਚ ਵੱਧ ਕਮਾਈ ਕੀਤੀ ਜਾਵੇ। ਪਰ ਸਾਊਥ ਵਾਲੇ ਨਹੀਂ ਇਹ ਚੀਜ਼ਾਂ ਸੋਚਦੇ। ਉਹ ਕਹਿੰਦੇ ਵੀ ਪੈਸਾ ਲਾਵਾਂਗੇ, ਵਧੀਆ ਚੀਜ਼ ਬਣਾਵਾਂਗੇ, ਚਾਹੇ ਘੱਟ ਪੈਸਿਆਂ 'ਚ ਵੀ ਵਧੀਆ। ਪਰ ਸਾਊਥ ਵਾਲੇ ਬਹੁਤ ਵਧੀਆ ਵਾ, ਘੱਟ ਪੈਸਿਆਂ ਦੇ ਵਿੱਚ ਵੀ ਵਧੀਆ ਫਿਲਮ ਬਣਾ ਕੇ ਦਿੰਦੇ ਆ। ਉਹਨਾਂ ਦੀਆਂ ਛੋਟੀਆਂ ਫਿਲਮਾਂ ਵੀ, ਜਿਹਨਾਂ ਵਿੱਚ ਕੋਈ ਖਾਸ ਐਕਟਰ ਵੀ ਨਹੀਂ ਹੁੰਦਾ, ਉਹ ਫਿਲਮਾਂ ਵੀ ਬਹੁਤ ਵਧੀਆ ਹੁੰਦੀਆਂ ਨੇ। ਉਹਨਾਂ ਦਾ ਨਾ ਸਟੋਰੀ ਲਾਈਨ ਹੀ ਬਹੁਤ ਵਧੀਆ ਹੁੰਦੀ ਹੈ ਕਈ ਕਾਫੀ ਫਿਲਮਾਂ ਦੀ, ਚਾਹੇ ਉਹਦੇ ਵਿੱਚ ਕੋਈ ਐਕਟਰ ਹੋਵੇ ਚੱਜ ਦਾ, ਚਾਹੇ ਨਾ ਹੋਵੇ। ਮਤਲਬ ਵੀ ਕੋਈ ਬਿੱਗ ਫੇਸ ਨਹੀਂ ਹੁੰਦਾ ਉਹ ਫਿਲਮਾਂ ਦੇ ਵਿੱਚ। ਅਤੇ ਬਾਲੀਵੁੱਡ ਦੇ ਵਿੱਚ ਹੁਣ ਜਿੱਡਾ ਮਰਜ਼ੀ ਸਟਾਰ ਆ ਜਾਵੇ, ਪਰ ਸਟੋਰੀ ਨਾਮ ਦੀ ਕੋਈ ਚੀਜ਼ ਹੀ ਨਹੀਂ ਹੁੰਦੀ। ਹੁਣ ਤਾਂ ਫਿਲਹਾਲ ਪੰਜਾਬੀ ਡਾਇਰੈਕਟਰ ਵੀ ਬਾਲੀਵੁੱਡ ਚੱਲੇ ਆ। ਆਹ ਹੁਣ ਸਨ ਆਫ ਸਰਦਾਰ ਬਣਾ ਰਹੇ ਆ ਆਪਣਾ ਵਿਜੇ ਕੁਮਾਰ ਅਰੋੜਾ ਜੀ। ਪਰ ਇੱਥੇ ਕਮੇਡੀ ਬਣਾਉਂਦੇ ਹੁੰਦੇ ਸੀ ਫਿਲਮਾਂ, ਮੈਨੂੰ ਲੱਗਦਾ ਹਰਜੀਤਾ ਫਿਲਮ ਵੀ ਉਹਨਾਂ ਨੇ ਹੀ ਬਣਾਈ ਸੀ। ਉਹ ਫਿਲਮ ਵਧੀਆ ਸੀ, ਕੁਛ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਰ ਵਿੱਚ ਕਾਫੀ ਫਿਲਮਾਂ ਕਮੇਡੀ ਨੇ ਅਤੇ ਹੁਣ ਫੇਰ ਉੱਥੇ ਜਾ ਕੇ ਕਮੇਡੀ ਫਿਲਮਾਂ ਬਣਾਉਣ ਲੱਗ ਗਏ। ਮਤਲਬ ਇਹ ਹੁਣ ਉੱਧਰ ਬੰਬੇ ਵਿੱਚ ਵੀ ਬਾਲੀਵੁੱਡ ਦਾ ਪੱਧਰ ਗਿਰਨ ਵਾਲਾ ਹੀ ਆ। ਗੱਲਬਾਤ ਤਾਂ ਉੱਧਰ ਹੁਣ ਹੋਣੀ ਨਹੀਂ ਲੱਗਦਾ। ਬਾਕੀ ਕਮੈਂਟ ਕਰਕੇ ਦੱਸੋ ਕਿ ਇਹ ਗੱਲ ਸਹੀ ਆ ਕਿ ਸਾਊਥ ਦਾ ਸਿਨੇਮਾ ਬਿੱਗ ਸਿਨੇਮਾ ਆ ਅਤੇ ਬੰਬੇ ਦਾ ਸਿਨੇਮਾ ਵੀ ਹੁਣ ਪੰਜਾਬੀ ਸਿਨੇਮਾ ਵਾਂਗੂ ਥੱਲੇ ਨੂੰ ਹੋ ਰਿਹਾ ਆ। ਬਾਕੀ ਧੰਨਵਾਦ।